ਸਾਡੇ ਕੋਲ ਵੀ ਹਸਪੀਟਲਸ ਵਿੱਚ ਆਉਂਦੀਆਂ ਨੇ, ਜਿਨ੍ਹਾਂ ਦੇ ਲਾਸਾਂ ਪਈਆਂ ਪਿੱਠ ਦੇ ਉੱਤੇ, ਇੰਨੀ ਬੁਰੀ ਤਰ੍ਹਾਂ ਕੁੱਟਮਾਰ ਖਾ ਕੇ ਆਉਂਦੀਆਂ ਨੇ। ਅਸੀਂ ਕੇਸ ਦੇਖਿਆ ਹੋਇਆ ਜਿੱਥੇ ਪ੍ਰੈਸ ਗਰਮ ਕਰਕੇ ਉਹਦੀ ਪਿੱਠ ਪਿੱਛੇ ਵੀ ਲਾਈ ਹੋਈ ਹੈ, ਸਿਰਫ ਇਸ ਕਾਰਨ ਕਿ ਤੂੰ ਧੀ ਜੰਮੀ ਹੈ। ਅੱਜ ਦੇ ਦਿਨ ਵੀ ਸਾਡੇ ਕੋਲ ਹਸਪੀਟਲ 'ਚ ਕੇਸ ਨੇ ਕਿ ਬੇਟੀ ਜੰਮੀ ਜਦੋਂ ਹੁੰਦੀ ਹੈ ਤੇ ਇੱਥੇ ਗਾਲੀ ਗਲੋਚ ਕਰਦੇ ਪਿਓ ਆਉਂਦੇ ਨੇ ਤੇ ਉਹ ਕਹਿ ਦਿੰਦੇ ਨੇ, ਆਪਣੇ ਘਰ ਲੈ ਜਾਓ ਇਹਨੂੰ, ਅਸੀਂ ਤਾਂ ਦਿੱਤਾ ਤਲਾਕ, ਜਾਓ, ਨਹੀਂ ਰੱਖਣੀ ਕਿਉਂਕਿ ਇਹਨੇ ਕੁੜੀ ਜੰਮੀ ਹੈ। ਅੱਜ ਮੈਂ ਦੋ ਹਜ਼ਾਰ ਚੌਵੀ ਸੰਨ ਦੀ ਗੱਲ ਕਰ ਰਹੀ ਹਾਂ। ਇਸ ਤਰ੍ਹਾਂ ਦੇ ਸਾਡੇ ਮਰੀਜ਼ ਪਏ ਨੇ। ਪਰ ਇੱਕ ਰਾਸ਼ਟਰਪਤੀ ਜਿਸ ਨੂੰ ਕਿ ਪੂਜਾ ਕਰਨ ਲਈ ਮੰਦਰ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ, ਇੱਕ ਛੇ ਮਹੀਨੇ ਦੀ ਬਾਲੜੀ ਜਿਸ ਦਾ ਉਹਦੇ ਪਿਤਾ ਨੇ ਬਲਾਤਕਾਰ ਕੀਤਾ ਤੇ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ, ਜਾਂ ਇੱਕ ਦੋ ਸਾਲ ਦੀ ਬਾਲੜੀ ਜਿਸ ਦਾ ਸਮੂਹਕ ਬਲਾਤਕਾਰ ਹੋ ਕੇ ਮਾਰਿਆ ਗਿਆ ਹੋਵੇ, ਜਾਂ ਉਹ ਮੁਲਕ ਜਿੱਥੇ ਇੱਕ ਜੱਜ ਕਵੇ ਮੈਨੂੰ ਇੱਛਾ ਮੌਤ ਦੇ ਦਿਓ ਕਿਉਂਕਿ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ, ਤੇ ਇਹ ਕਵੇ ਕਿ ਭਈ ਭਾਰਤ ਵਿੱਚ ਕੋਈ ਵੀ ਔਰਤ ਆਪਣਾ ਹੱਕ ਨਾ ਮੰਗ ਲੈਣਾ, ਇੱਥੇ ਨਿਆਂ ਨਹੀਂ ਜੇ ਮਿਲਦਾ। ਜਿੱਥੇ ਇੱਕ ਵਕੀਲ ਔਰਤ ਇਹ ਵੀਡੀਓ ਬਣਾ ਕੇ ਰੋ ਕੇ ਇਸ ਸਮਾਜ ਨੂੰ ਦੱਸੇ ਕਿ ਇੱਥੇ ਜੀ ਮੈਂ ਜੋ ਸਰਕਾਰੀ ਵਕੀਲ ਸੀ, ਮੇਰਾ ਉਸਨੇ ਇੱਕ ਨਹੀਂ ਦੋ ਵਾਰ ਚੀਰ ਹਰਨ ਕੀਤਾ। ਉਹ ਇੱਕ ਅਜਿਹੇ ਸਮਾਜ ਵਿੱਚ ਘਿਰੀ ਹੈ ਜਿਨ੍ਹਾਂ ਦੇ ਵਿੱਚ ਅਜੇ ਤੱਕ ਉਹੀ ਸੋਚ ਹੈ ਕਿ ਔਰਤ ਸਾਡੇ ਉੱਪਰ ਨਹੀਂ ਬੈਠ ਸਕਦੀ ਅਹੁਦੇ ਤੇ। ਸੋ ਮੈਂ ਇੱਕ ਪ੍ਰੋਫੈਸਰ ਹੋਣ ਦੇ ਨਾਤੇ ਇਸ ਥਾਂ ਤੇ ਮੈਂ ਇਹ ਸਾਰਾ ਕੁਝ ਹੰਢਾਇਆ ਤੇ ਮੈਂ ਸਮਝ ਸਕਦੀ ਹਾਂ ਕਿ ਇੱਕ ਸਾਡਾ, ਮੈਂ ਬਹੁਤ ਇੱਜ਼ਤ ਕਰਦੀ ਹਾਂ, ਜੇ ਦਰਜਾ ਚਾਰ ਕਰਮਚਾਰੀ ਵੀ ਉਹ ਰਤਾ ਕੁ ਔਖਾ ਮਹਿਸੂਸ ਕਰਦਾ ਕਿ ਮੈਂ ਇੱਕ ਔਰਤ ਦੇ ਹੇਠਾਂ ਕੰਮ ਕਿਉਂ ਕਰ। ਯਾਨੀ ਸਮੁੱਚੇ ਮਰਦ ਸਮਾਜ ਤੇ ਉਂਗਲ ਚੱਕਣੀ ਬਿਲਕੁਲ ਗਲਤ ਹੋਏਗੀ। ਮੈਂ ਗਿਣਦੀ ਹਾਂ ਕਿ ਥੋੜ੍ਹੀ ਗਿਣਤੀ ਜੇ ਜਿਹੜੇ ਇਹ ਮਾੜੀ ਸੋਚ ਵਾਲੇ ਨੇ, ਪਰ ਵੱਡੀ ਗਿਣਤੀ ਨੇ ਜਿਹੜੇ ਚੁੱਪ ਨੇ। ਮੁਸੀਬਤ ਇਹ ਹੈ ਕਿ ਚੁੱਪ ਨੇ। ਜੱਜ ਸਾਹਿਬਾਨ ਦੇ ਅਗੇਂਸਟ ਕੰਪਲੇਂਟ ਆਈ ਸੀ ਕਿ ਕਿਵੇਂ ਉਹਨਾਂ ਦੇ ਅਧੀਨ ਕੰਮ ਕਰਦੀ, ਕਿਵੇਂ ਉਹਦਾ ਵੀ ਸਰੀਰਕ ਸ਼ੋਸ਼ਣ ਉਹ ਕਰਦੇ ਰਹੇ। ਆਪਣੀ ਉਹਨਾਂ ਦੀ ਪੋਤਰੀ ਜਿੱਡੀ ਉਮਰ ਦੀ ਉਹ ਕੁੜੀ ਸੀ ਜਿਸ ਦਾ ਉਹਨਾਂ ਨੇ ਇਦਾਂ ਕੀਤਾ। ਦਿਲ ਦਹਿਲਦਾ ਜੇ ਉੱਥੇ ਜਦੋਂ ਤੁਸੀਂ ਚੀਜ਼ਾਂ ਪੜ੍ਹਦੇ ਹੋ ਕਿ ਇਹਦੀ ਜੋ ਮੈਂ ਤਾਂ ਚੀਜ਼ਾਂ ਬੋਲਦਿਆਂ ਵੀ ਕੰਬਦੀ ਹਾਂ ਕਿ ਇਹ ਮਰ ਜਾਏ ਉਸੇ ਵੇਲੇ ਦੂਜਾ ਵਿਆਹ ਕਰਾਓ, ਇਹ ਵਿਆਹ ਕੇ ਆਵੇ ਤਾਂ ਇਹਨੂੰ ਇੰਨਾ ਕੰਮ ਦਿਓ ਕਿ ਇਹਨੂੰ ਸੋਚਣ ਸਮਝਣ ਦੀ ਇਹਦੀ ਸ਼ਕਤੀ ਖਤਮ ਹੋ ਜਾਵੇ। ਜੇ ਇਹਦਾ ਪਤੀ ਮਰ ਜੇ ਤਾਂ ਸਾਰਾ ਰਿਸ਼ਤੇਦਾਰੀ ਵਿੱਚ ਵੀ ਤੁਸੀਂ ਯਾਨੀ ਉਹਦੇ ਨਾਲ ਹਮ ਬਿਸਤਰ ਹੋ ਸਕਦੇ ਨੇ ਕਿ ਉਹਨੂੰ ਉਹਨੇ ਮੁੰਡਾ ਪੈਦਾ ਕਰਨਾ ਹੀ ਹੈ। ਕਿ ਤੋੜਨਾ ਸੌਖਾ ਜੇ, ਨਿਭਾਉਣਾ ਔਖਾ ਹੈ। ਸੋ ਕੋਸ਼ਿਸ਼ ਕਰੀਏ, ਜੇ ਮਾੜੀ ਮੋਟੀ ਕਿੜਕਿੜ ਹੋ ਵੀ ਰਹੀ ਹੈ ਤਾਂ ਨਿਭਾ ਕੇ ਜ਼ਿਆਦਾ ਮਜ਼ਾ ਆਉਂਦਾ ਜੇ। ਤੋੜ ਕੇ ਆਪਾਂ ਕਵਾਂਗੇ ਕੋਈ ਹੋਰ ਲੱਭ ਲਵਾਂਗੇ, ਉਹ ਵੀ ਉਸੇ ਤਰ੍ਹਾਂ ਦਾ ਹੀ ਹੋਣਾ। ਸੋ ਆਪਾਂ ਸੁਧਾਰੀਏ ਨਾ ਇੱਕ ਦੂਜੇ ਨੂੰ, ਇੱਕ ਦੂਜੇ ਦੀਆਂ ਮਾੜੀਆਂ ਚੀਜ਼ਾਂ ਥੋੜ੍ਹੀ ਜਿਹੀਆਂ ਨਜ਼ਰਅੰਦਾਜ਼ ਕਰ ਲਈਏ, ਜ਼ਿੰਦਗੀ ਖੂਬਸੂਰਤ ਹੋ ਜਾਂਦੀ ਹੈ।
ਜਿਸ ਦੇ ਕੁੱਖੋਂ ਜਨਮ ਲਿਆ ਹੋਵੇ, ਉਹ ਮੁਹੱਬਤ ਜ਼ਰਾ ਦੋ ਮਿੰਟ ਜ਼ਿੰਦਗੀ ਦੇ ਵਿੱਚ ਦੋ ਮਿੰਟ ਸੋਚਿਓ ਕਿ ਉਹਨੇ ਆਖਰ ਨੌਂ ਮਹੀਨੇ ਢਿੱਡ 'ਚ ਰੱਖ ਕੇ ਆਪਣਾ ਲਹੂ ਦੇ ਨਾਲ ਤੁਹਾਨੂੰ ਪਾਲਿਆ ਤੇ ਫਿਰ ਜੋ ਸੁਪਨੇ ਤੁਹਾਡੇ ਸੰਜੋਏ ਨੇ ਉਸੇ ਦੇ ਦੁੱਧ ਦੇ ਵਿੱਚੋਂ ਹੀ ਆਏ ਨੇ। ਸੋ ਉਹ ਮੁਹੱਬਤ ਜਿਹੜੀ ਉੱਥੇ ਨਿਸਵਾਰਥ ਸੀ, ਉਸ ਦੀ ਜ਼ਾਤ ਵਾਲੀ ਨਾਲ ਥੋੜ੍ਹਾ ਜਿਹਾ ਪਿਆਰ ਤੇ ਮੁਹੱਬਤ, ਥੋੜ੍ਹੀ ਜਿਹੀ ਕਦਰ ਕਰ ਦਿੱਤੀ ਜਾਵੇ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਜੇਕਰ ਅਸੀਂ ਆਪਣੇ ਸਮਾਜ ਦੇ ਵਿੱਚ ਔਰਤਾਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਵੱਖੋ ਵੱਖਰੇ ਸਮੇਂ ਦੇ ਉੱਤੇ ਔਰਤਾਂ ਨੂੰ ਵੱਖੋ ਵੱਖਰੇ ਦਰਜੇ ਦਿੱਤੇ ਜਾਂਦੇ ਰਹੇ ਹੈ। ਕਦੇ ਉਸ ਨੂੰ ਜਿਹੜਾ ਸਿਰ ਦਾ ਤਾਜ ਕਿਹਾ ਗਿਆ, ਕਦੇ ਜਿਹੜਾ ਉਸ ਨੂੰ ਪੈਰ ਦੀ ਜੁੱਤੀ ਕਿਹਾ ਗਿਆ। ਮੌਜੂਦਾ ਸਮੇਂ ਦੇ ਵਿੱਚ ਸਾਡੀਆਂ ਔਰਤਾਂ ਦੀ ਕੀ ਸਥਿਤੀ ਹੈ, ਇਸ ਬਾਰੇ ਅੱਜ ਅਸੀਂ ਜਾਣਾਂਗੇ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਕੋਲੋਂ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਤੇ ਜਿੰਨੇ ਵੀ ਦੇਖ ਰਹੇ ਨੇ ਸਾਰਿਆਂ ਨੂੰ ਹੀ ਮੈਂ ਦਮਨਪ੍ਰੀਤ ਵੱਲੋਂ ਵੀ ਤੇ ਕੈਮਰੇ ਦੇ ਪਿੱਛੇ ਸਾਡੇ ਨਾਲ ਰੀਨਾ ਜੀ ਨੇ ਉਹਨਾਂ ਵੱਲੋਂ ਵੀ ਤੇ ਮੇਰੇ ਕੋਲੋਂ ਡਾਕਟਰ ਹਰਸ਼ਿੰਦਰ ਵੱਲੋਂ ਵੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ ਮੈਮ, ਮੇਰਾ ਪਹਿਲਾ ਸਵਾਲ ਇਹੀ ਹੈ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਹੈਗਾ, ਕਦੇ ਉਹਨੂੰ ਸਿਰ ਦਾ ਤਾਜ ਤੇ ਕਦੇ ਪੈਰ ਦੀ ਜੁੱਤੀ ਕਿਹਾ ਗਿਆ, ਪਰ ਮੌਜੂਦਾ ਸਮੇਂ ਦੀ ਜੇ ਆਪਾਂ ਗੱਲ ਕਰੀਏ ਤਾਂ ਔਰਤਾਂ ਦੀ ਸਥਿਤੀ ਕੀ ਹੈ?
ਸੱਚ ਸੁਣਨਾ ਚਾਹੁੰਦੇ ਹੋ?
ਜੀ।
ਤਾਂ ਮੈਨੂੰ ਨਹੀਂ ਜਾਪਦਾ ਕਿ ਅੱਜ ਦੇ ਦਿਨ ਮੈਂ ਇਹ ਕਹਿ ਸਕਾਂ, ਦਾਅਵਾ ਕਰ ਸਕਾਂ ਕਿ ਇੱਥੇ ਹਰ ਬੇਟੀ ਸੁਰੱਖਿਅਤ ਹੈ ਜਾਂ ਹਰ ਔਰਤ ਨੂੰ ਉਹਦਾ ਬਣਦਾ ਸਤਿਕਾਰ ਜਾਂ ਮਾਣ ਮਿਲ ਰਿਹਾ ਹੈ। ਅਸੀਂ ਗਿਣਤੀ ਦੀਆਂ ਚੋਣਵੀਆਂ ਜੋ ਉੱਪਰਲੀ ਸਿਖਰ ਤੇ ਬੈਠੀਆਂ ਨੇ ਜਾਂ ਜੋ ਜੂਝ ਕੇ ਆਪਣਾ ਮਕਾਮ ਹਾਸਲ ਕਰ ਚੁੱਕੀਆਂ, ਉਹਨਾਂ ਦੀ ਐਗਜ਼ਾਮਪਲ ਜ਼ਰੂਰ ਦੇ ਦਿੰਦੇ ਹਾਂ ਕਿ ਇਹ ਬਹੁਤ ਕੁਛ ਕਰ ਰਹੀਆਂ ਨੇ, ਬਹੁਤ ਕੁਛ ਇਹਨਾਂ ਨੂੰ ਮਿਲ ਚੁੱਕਿਆ, ਲਓ ਜੀ ਰਾਸ਼ਟਰਪਤੀ ਤੱਕ ਪਹੁੰਚ ਗਏ। ਪਰ ਇੱਕ ਰਾਸ਼ਟਰਪਤੀ ਜਿਸ ਨੂੰ ਕਿ ਪੂਜਾ ਕਰਨ ਲਈ ਮੰਦਰ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ, ਇੱਕ ਛੇ ਮਹੀਨੇ ਦੀ ਬਾਲੜੀ ਜਿਸ ਦਾ ਉਹਦੇ ਪਿਤਾ ਨੇ ਬਲਾਤਕਾਰ ਕੀਤਾ ਤੇ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ, ਜਾਂ ਇੱਕ ਦੋ ਸਾਲ ਦੀ ਬਾਲੜੀ ਜਿਸ ਦਾ ਸਮੂਹਕ ਬਲਾਤਕਾਰ ਹੋ ਕੇ ਮਾਰਿਆ ਗਿਆ ਹੋਵੇ, ਜਾਂ ਉਹ ਮੁਲਕ ਜਿੱਥੇ ਇੱਕ ਜੱਜ ਕਵੇ ਮੈਨੂੰ ਇੱਛਾ ਮੌਤ ਦੇ ਦਿਓ ਕਿਉਂਕਿ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ, ਤੇ ਇਹ ਕਵੇ ਕਿ ਭਈ ਭਾਰਤ ਵਿੱਚ ਕੋਈ ਵੀ ਔਰਤ ਆਪਣਾ ਹੱਕ ਨਾ ਮੰਗ ਲੈਣਾ, ਇੱਥੇ ਨਿਆਂ ਨਹੀਂ ਜੇ ਮਿਲਦਾ। ਜਿੱਥੇ ਇੱਕ ਵਕੀਲ ਔਰਤ ਇਹ ਵੀਡੀਓ ਬਣਾ ਕੇ ਰੋ ਕੇ ਇਸ ਸਮਾਜ ਨੂੰ ਦੱਸੇ ਕਿ ਇੱਥੇ ਜੀ ਮੈਂ ਜੋ ਸਰਕਾਰੀ ਵਕੀਲ ਸੀ, ਮੇਰਾ ਉਸਨੇ ਇੱਕ ਨਹੀਂ ਦੋ ਵਾਰ ਚੀਰ ਹਰਨ ਕੀਤਾ ਤੇ ਮੈਂ ਪਹਿਲਾਂ ਆਲਰੇਡੀ ਇਹੀ ਕੰਪਲੇਂਟ ਲੈ ਕੇ ਆਈ ਸੀ ਕਿ ਮੇਰਾ ਬਲਾਤਕਾਰ ਕਿਸੇ ਨੇ ਕੀਤਾ, ਮੈਨੂੰ ਕਿਤੇ ਨਿਆਂ ਮਿਲੇਗਾ। ਯਾਨੀ ਜਿੱਥੇ ਇੱਕ ਜੱਜ ਪੀੜਤ ਹੋਵੇ, ਜਿੱਥੇ ਵਕੀਲ ਵੀ ਇਸ ਤਰ੍ਹਾਂ ਪੀੜਤ ਹੋਵੇ, ਉਸ ਥਾਂ ਤੇ ਮੈਨੂੰ ਦੱਸ ਦਿਓ ਕਿ ਜਿੱਥੇ ਅਸੀਂ ਕੰਪਲੇਂਟ ਕਰਦੇ ਹਾਂ, ਯੂਨੀਵਰਸਿਟੀਜ਼ ਦੇ ਪ੍ਰੋਫੈਸਰ ਭਾਵੇਂ ਔਰਤ ਹੋਵੇ, ਭਾਵੇਂ ਤੁਸੀਂ ਮੈਡੀਕਲ ਇਹ ਸਿਸਟਮ ਦੇ ਵਿੱਚ ਕਿਤੇ ਦੇਖਣਾ ਹੋਵੇ, ਜਾਂ ਤੁਸੀਂ ਭਾਵੇਂ ਕੋਈ ਮਹਿਕਮਾ ਹੋਵੇ ਏ ਬੀ ਸੀ ਡੀ, ਹਰ ਦੇ ਵਿੱਚ ਔਰਤ ਦੇ ਨਾਲ ਹੁੰਦਾ ਧੱਕਾ ਸਾਡੇ ਕੋਲ ਸਾਹਮਣੇ ਆ ਚੁੱਕਾ, ਵੀਡੀਓਜ਼ ਆ ਚੁੱਕੀਆਂ, ਖਬਰਾਂ ਛਪ ਚੁੱਕੀਆਂ ਵੀ ਕਿਸੇ ਵੀ ਅਹੁਦੇ ਤੇ ਪਹੁੰਚ ਜਾਵੇ ਔਰਤ ਅੱਜ ਸੁਰੱਖਿਅਤ ਨਹੀਂ ਹੈ। ਉਹਦਾ ਬਲਾਤਕਾਰ ਵੀ ਹੋ ਜਾਂਦਾ ਨਾ, ਤਾਂ ਸਮਾਜ ਉਹਨੂੰ ਹਰ ਰੋਜ਼ ਜਿਸ ਨਜ਼ਰਾਂ ਨਾਲ ਵੇਖਦਾ, ਜਿਸ ਢੰਗ ਨਾਲ ਉਹ ਟਰੀਟ ਕੀਤੀ ਜਾਂਦੀ ਹੈ, ਤੇ ਜਿਵੇਂ ਸਾਡੇ ਜੱਜ ਸਾਹਿਬਾਨ ਦੇ ਅਗੇਂਸਟ ਕੰਪਲੇਂਟ ਆਈ ਸੀ ਕਿ ਕਿਵੇਂ ਉਹਨਾਂ ਦੇ ਅਧੀਨ ਕੰਮ ਕਰਦੀ, ਕਿਵੇਂ ਉਹਦਾ ਵੀ ਸਰੀਰਕ ਸ਼ੋਸ਼ਣ ਉਹ ਕਰਦੇ ਰਹੇ, ਆਪਣੀ ਉਹਨਾਂ ਦੀ ਪੋਤਰੀ ਜਿੱਡੀ ਉਮਰ ਦੀ ਉਹ ਕੁੜੀ ਸੀ ਜਿਸ ਦਾ ਉਹਨਾਂ ਨੇ ਇਦਾਂ ਕੀਤਾ। ਤਾਂ ਮੈਨੂੰ ਦੱਸੋ ਫਿਰ ਆਪਾਂ ਕਿਹੜੀ ਥਾਂ ਤੇ ਕਹਿ ਰਹੇ ਹਾਂ ਕਿ ਔਰਤ ਸੁਰੱਖਿਅਤ ਜਾਂ ਔਰਤ ਵਾਕਈ ਉਹਨੂੰ ਉਹਦਾ ਬਣਦਾ ਹੱਕ ਮਿਲਿਆ? ਸਾਡੀਆਂ ਜੋ ਸਪੋਰਟਸ ਪਰਸਨ ਸਨ, ਜਿਹੜੀਆਂ ਬੇਟੀਆਂ ਸੜਕਾਂ ਤੇ ਉਤਰਨਾ ਪਿਆ ਵੀ ਸਾਡਾ ਇਸ ਤਰੀਕੇ ਦਾ ਸ਼ੋਸ਼ਣ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਨ੍ਹਾਂ ਦੇ ਖਿਲਾਫ ਕੰਪਲੇਂਟ ਸੀ ਉਹਨੂੰ ਕਿਤੇ ਅਹੁਦੇ ਤੋਂ ਲਾਹਿਆ ਗਿਆ? ਇੱਕ ਸਪਸ਼ਟ ਸੁਨੇਹਾ ਦਿੱਤਾ ਗਿਆ ਕਿ ਤੁਹਾਡੀ ਔਕਾਤ ਉਹੀ ਹੈ, ਤੁਸੀਂ ਉੱਥੇ ਹੀ ਹੋ, ਅਸੀਂ ਤੁਹਾਨੂੰ ਕਿਸੇ ਵੀ ਹਾਲ ਵਿੱਚ ਪਹਿਲ ਨਹੀਂ ਦੇਣੀ। ਸੋ ਗੱਲ ਅਜੇ ਘੁਮਾ ਫਿਰਾ ਕੇ ਸਿਰਫ ਉੱਥੇ ਹੀ ਖੜੀ ਹੈ ਕਿ ਅਹੁਦਾ ਦੇ ਦਿੱਤਾ ਜਾਂਦਾ, ਪਰ ਉਹਨੂੰ ਸਹੀ ਮਾਇਨਿਆਂ ਵਿੱਚ ਜੇ ਕੰਮ ਕਰਨ ਦਾ ਉਹ ਜੋ ਜੋ ਸੋਚਦੀ ਜੇ ਉਹ ਦਿੱਤਾ ਨਹੀਂ ਜਾਂਦਾ। ਉਹ ਅਧੀਨਗੀ ਅਜੇ ਵੀ ਮਰਦ ਦੇ ਥੱਲੇ ਉਹ ਤੁਰੀ ਜਾ ਰਹੀ ਹੈ, ਉਹ ਘਟੀ ਨਹੀਂ ਹੈ।
ਜੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਕਦੇ ਉਹਨੂੰ ਜਿਹੜਾ ਸਿਰ ਦਾ ਤਾਜ ਕਹਿੰਦੇ ਤੇ ਕਦੇ ਪੈਰ ਦੀ ਜੁੱਤੀ ਕਹਿੰਦੇ ਆ, ਪਰ ਮੌਜੂਦਾ ਸਮੇਂ ਔਰਤ ਕਹਿ ਰਹੀ ਹੈ ਕਿ ਮੈਨੂੰ ਇਨਸਾਨ ਸਮਝਿਆ ਜਾਵੇ।
ਬਿਲਕੁਲ,
ਔਰਤ ਨੂੰ ਇਨਸਾਨ ਕਿਉਂ ਨਹੀਂ ਸਮਝਿਆ ਜਾ ਰਿਹਾ ਸਾਡੇ ਸਮਾਜ ਵੱਲੋਂ?
ਕਿਉਂਕਿ ਸਦੀਆਂ ਤੋਂ ਸਾਡੇ ਦਿਮਾਗ ਵਿੱਚ ਇਹ ਵਾੜ ਦਿੱਤਾ ਗਿਆ ਕਿ ਔਰਤ ਨੇ ਅਧੀਨ ਹੀ ਰਹਿਣਾ। ਤੁਸੀਂ ਕਦੇ ਮਨੂ ਸਮ੍ਰਿਤੀ ਦੇ ਵਿੱਚ ਧਿਆਨ ਨਾਲ ਕਦੇ ਕੁਝ ਪੜ੍ਹਿਆ ਹੋਵੇ, ਮੈਨੂੰ ਉਹ ਵੇਖਣ ਦਾ ਮੌਕਾ ਮਿਲਿਆ ਸੀ ਜਿੱਥੇ ਅਸੀਂ ਗਏ ਸਾਂ ਮਨਾਲੀ, ਉੱਥੇ ਮੈਨੂੰ ਲੈ ਕੇ ਗਏ ਕਿ ਆਹ ਦੇਖੋ ਇੱਥੇ ਕੀ ਕੁਝ ਲਿਖਿਆ ਜੇ। ਉਹ ਦਿਲ ਦਹਿਲਦਾ ਜੇ ਉੱਥੇ ਜਦੋਂ ਤੁਸੀਂ ਚੀਜ਼ਾਂ ਪੜ੍ਹਦੇ ਹੋ ਕਿ ਇਹਦੀ ਜੋ ਮੈਂ ਤਾਂ ਚੀਜ਼ਾਂ ਬੋਲਦਿਆਂ ਵੀ ਕੰਬਦੀ ਹਾਂ ਕਿ ਇਹ ਮਰ ਜਾਏ ਉਸੇ ਵੇਲੇ ਦੂਜਾ ਵਿਆਹ ਕਰਾਓ, ਇਹ ਵਿਆਹ ਕੇ ਆਵੇ ਤਾਂ ਇਹਨੂੰ ਇੰਨਾ ਕੰਮ ਦਿਓ ਕਿ ਇਹਨੂੰ ਸੋਚਣ ਸਮਝਣ ਦੀ ਇਹਦੀ ਸ਼ਕਤੀ ਖਤਮ ਹੋ ਜਾਵੇ। ਜੇ ਇਹਦਾ ਪਤੀ ਮਰ ਜਾਏ ਤਾਂ ਸਾਰਾ ਰਿਸ਼ਤੇਦਾਰੀ ਵਿੱਚ ਵੀ ਤੁਸੀਂ ਯਾਨੀ ਉਹਦੇ ਨਾਲ ਹਮ ਬਿਸਤਰ ਹੋ ਸਕਦੇ ਨੇ ਕਿ ਉਹਨੂੰ ਉਹਨੇ ਮੁੰਡਾ ਪੈਦਾ ਕਰਨਾ ਹੀ ਹੈ। ਇਸ ਤਰੀਕੇ ਦੀ ਜਿਸ ਸੋਚ 'ਚੋਂ ਅਸੀਂ ਨਿਕਲ ਰਹੇ ਹਾਂ, ਬਹੁਤ ਔਖਾ ਜੇ। ਇਹ ਨਹੀਂ ਹੈ ਕਿ ਅਸੀਂ ਕਰ ਨਹੀਂ ਸਕਦੇ, ਬੇਟੀਆਂ ਨਿਕਲ ਰਹੀਆਂ ਨੇ, ਪਰ ਮੈਂ ਉਹਦੇ ਪਿੱਛੇ ਇੱਕ ਨੁਕਤਾ ਦੱਸਣਾ ਚਾਹੁੰਦੀ ਹਾਂ। ਅੱਜ ਤਾਈਂ ਜਿੰਨੀ ਵੀ ਤੁਸੀਂ ਹੁਣ ਇਤਿਹਾਸ ਫਰੋਲੋਗੇ ਨਾ, ਔਰਤ ਦੇ ਹੱਕ ਵਿੱਚ ਹਮੇਸ਼ਾ ਜਿਹੜੀ ਆਵਾਜ਼ ਉੱਠੀ ਉਹ ਮਰਦ ਵੱਲੋਂ ਹੀ ਸੀ।
ਯਾਨੀ ਸਮੁੱਚੇ ਮਰਦ ਸਮਾਜ ਤੇ ਉਂਗਲ ਚੱਕਣੀ ਬਿਲਕੁਲ ਗਲਤ ਹੋਏਗੀ। ਮੈਂ ਗਿਣਦੀ ਹਾਂ ਕਿ ਥੋੜ੍ਹੀ ਗਿਣਤੀ ਜੇ ਜਿਹੜੇ ਇਹ ਮਾੜੀ ਸੋਚ ਵਾਲੇ ਨੇ, ਪਰ ਵੱਡੀ ਗਿਣਤੀ ਨੇ ਜਿਹੜੇ ਚੁੱਪ ਨੇ। ਮੁਸੀਬਤ ਇਹ ਹੈ ਕਿ ਚੁੱਪ ਨੇ। ਪਰ ਜਿਹੜੇ ਵੀ ਉੱਠੇ ਨੇ ਔਰਤ ਦੀ ਹੱਕ ਵਿੱਚ, ਭਾਵੇਂ ਉਹ ਗੁਰੂ ਨਾਨਕ ਸਾਹਿਬ ਵੱਲੋਂ ਆਵਾਜ਼ ਚੁੱਕੀ ਗਈ ਹੋਵੇ ਜਾਂ ਉਸ ਤੋਂ ਪਹਿਲਾਂ ਵੀ ਜਦੋਂ ਔਰਤ ਦੇ ਹੱਕ ਵਿੱਚ ਆਵਾਜ਼ ਉੱਠੀ ਤਾਂ ਉਦੋਂ ਮਰਦ ਨੇ ਚੁੱਕੀ ਤੇ ਉਹਦੇ ਨਾਲ ਫਿਰ ਔਰਤਾਂ ਡਟੀਆਂ। ਤੇ ਇਹੀ ਕਾਰਨ ਸੀ ਜਦੋਂ ਸਿੱਖ ਧਰਮ ਵੀ ਸ਼ੁਰੂ ਹੋਇਆ ਨਾ, ਉਹ ਇੱਕ ਸੋਚ ਸੀ, ਧਰਮ ਨਹੀਂ ਸੀ ਉਦੋਂ, ਉਹ ਸੋਚ ਸੀ ਇੱਕ ਬਰਾਬਰੀ ਦੀ ਕਿ ਭਈ ਤੁਸੀਂ ਅਧੀਨਗੀ ਕਿਉਂ, ਤੁਸੀਂ ਤਾਂ ਰਾਜੇ ਮਹਾਰਾਜਿਆਂ ਦੀਆਂ ਜਨਮਦਾਤੀਆਂ ਹੋ। ਤਾਂ ਉਦੋਂ ਤੁਸੀਂ ਦੇਖਿਆ ਮੁਸਲਮਾਨ ਵੀ ਨਾਲ ਜੁੜੇ, ਹਿੰਦੂ ਮਤ ਵਾਲੇ ਵੀ ਜੁੜੇ। ਉਹ ਜੁੜੀਆਂ ਕਿਉਂ ਸੀ ਔਰਤਾਂ? ਕਿ ਉਹਨਾਂ ਨੂੰ ਦਿਖਿਆ ਸੀ ਇੱਥੇ ਆਜ਼ਾਦੀ ਹੈ, ਅਸੀਂ ਆਪਣੀ ਗੱਲ ਕਹਿ ਸਕਦੀਆਂ ਕਿ ਅਸੀਂ ਵਾਕਈ ਬਰਾਬਰ ਹਾਂ, ਕਿ ਦੋ ਵੱਖੋ ਵੱਖਰੇ ਪਹੀਏ ਵਾਂਗ ਨੇ ਕਿ ਮਰਦ ਨੇ ਜੇ ਇੱਕ ਕੰਮ ਸਮਾਜ ਦਾ ਸਾਂਭਣਾ ਤੇ ਔਰਤ ਤੋਂ ਬਗੈਰ ਉਹ ਗੱਡੀ ਤੁਰਨੀ ਨਹੀਂ। ਯਾਨੀ ਉਹ ਦੋਨਾਂ ਦੇ ਵੱਖੋ ਵੱਖਰੇ ਰੋਲ ਨੇ ਜਿਨ੍ਹਾਂ ਨੂੰ ਜੇ ਅਸੀਂ ਸਥਾਪਿਤ ਕਰਕੇ ਤੁਰਾਂਗੇ ਤਾਂ ਸਮਾਜ ਅਗਾਂਹ ਤੁਰੇਗਾ। ਪਰ ਜੇ ਇੱਕ ਪਹੀਆ ਚਾਹੇਗਾ ਮੈਂ ਦੂਜੇ ਨੂੰ ਹਮੇਸ਼ਾ ਹੀ ਪੈਂਚਰ ਕਰਕੇ ਰੱਖਣਾ, ਫੇਰ ਨਹੀਂ ਜੇ ਤੁਰਨਾ। ਸੋ ਤੁਰਨਾ ਤਾਂ ਦੋਨਾਂ ਨੂੰ ਬਰਾਬਰ ਪਏਗਾ, ਕਿਉਂਕਿ ਮੈਂ ਤਾਂ ਗੱਲ ਕੀਤੀ ਕਿ ਸਾਡੇ ਕੋਲ ਇੱਕ ਫੀਸਦ ਔਰਤਾਂ ਵੀ ਨੇ ਜਿਹੜੀਆਂ ਮੈਨੂੰ ਲੱਗਦਾ ਕਿ ਹਜ਼ਾਰਾਂ ਸਾਲਾਂ ਦਾ ਸਾਰੇ ਦਾ ਸਾਰਾ ਜੋ ਜੁਰਮ ਔਰਤਾਂ ਤੇ ਹੋਇਆ ਨਾ, ਉਹ ਆਪਣੇ ਇੱਕ ਟੱਬਰ 'ਚ ਹੀ ਉਹਨੂੰ ਫੇਹ ਕੇ ਲੈਣਾ ਚਾਹੁੰਦੀਆਂ ਨੇ ਮਰਦਾਂ ਤੋਂ। ਉਹ ਵੀ ਗਲਤ ਗੱਲ ਏ। ਪਰ ਖੈਰ, ਜਦੋਂ ਇੰਨੇ ਸਮੇਂ ਤੋਂ ਪਿਸਦੀਆਂ ਹੋਣ ਔਰਤਾਂ ਤੇ ਜਦੋਂ ਆਵਾਜ਼ ਚੁੱਕਣ ਤਾਂ ਨੈਚੁਰਲੀ ਉਹ ਦਮ ਰੱਖਦੀ ਏ। ਤੇ ਮੈਨੂੰ ਲੱਗਦਾ ਕਿ ਜਦੋਂ ਤਬਦੀਲੀ ਆਉਂਦੀ ਜੇ ਤਾਂ ਔਰਤਾਂ ਆਪਣੇ ਹੱਕ, ਜਿਵੇਂ ਮੀ ਟੂ ਵਿੱਚ ਸ਼ੁਰੂ ਹੋਏ ਸਨ ਜਾਂ ਜਿਵੇਂ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਤੋਂ ਲੈ ਕੇ ਹੁਣ ਤਾਂ ਬਹੁਤ ਉੱਚੇ ਉੱਚੇ ਅਹੁਦਿਆਂ ਤੱਕ, ਵੱਖੋ ਵੱਖਰੇ ਮੁਲਕਾਂ ਤੱਕ ਔਰਤਾਂ ਪਹੁੰਚੀਆਂ ਵੀ ਨੇ, ਬਿਜ਼ਨਸ ਟਾਈਕੂਨਸ ਵੀ ਬਣੀਆਂ ਨੇ। ਉਹਨਾਂ ਨੇ ਦਿਖਾ ਦਿੱਤਾ ਵੀ ਕੋਈ ਵੀ ਮਹਿਕਮਾ ਹੋਏ, ਔਰਤ ਮਰਦ ਨਾਲੋਂ ਘੱਟ ਨਹੀਂ ਹੈ। ਪਰ ਇਹ ਬਰਾਬਰੀ ਦਾ ਦਰਜਾ ਅਜੇ ਮੈਨੂੰ ਲੱਗਦਾ ਸ਼ਾਇਦ ਪੰਜ ਸੌ ਸਾਲ ਹੋਰ ਲੱਗ ਜਾਣ, ਅਜੇ ਲੱਗੇਗਾ ਸਮਾਂ।
ਜੀ, ਜਿਵੇਂ ਮੈਮ ਆਪਾਂ ਗੱਲ ਕਰ ਰਹੇ ਸੀ ਕਿ ਜਿਹੜੀ ਸਿੱਖਿਆ ਹੈਗੀ ਇਨਸਾਨ ਨੂੰ ਬਦਲ ਸਕਦੀ ਹੈਗੀ ਹੈ ਨਾ, ਔਰਤਾਂ ਜਿਹੜੀਆਂ ਨੇ ਅੱਜ ਪੜ੍ਹ ਲਿਖ ਵੀ ਰਹੀਆਂ ਨੇ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਵੀ ਬਿਰਾਜਮਾਨ ਹੋ ਰਹੀਆਂ ਨੇ। ਕਿਤੇ ਨਾ ਕਿਤੇ ਜਦੋਂ ਅਸੀਂ ਦੇਖਦੇ ਹੈਗੇ ਤਾਂ ਬਹੁਤ ਘੱਟ ਔਰਤਾਂ ਹੈਗੀਆਂ ਨੇ ਜਿਹੜੀਆਂ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੁੰਦੀਆਂ ਨੇ। ਜ਼ਿਆਦਾਤਰ ਔਰਤਾਂ ਜਿਹੜੀਆਂ ਨੇ ਉਹਨਾਂ ਦੇ ਹੱਕ ਦਬਾ ਦਿੱਤੇ ਜਾਂਦੇ ਹੈਗੇ ਆ। ਉਹ ਆਪਣੇ ਹੱਕਾਂ ਪ੍ਰਤੀ ਸੁਚੇਤ ਕਿਉਂ ਨਹੀਂ ਹੋ ਪਾ ਰਹੀਆਂ ਜੀ?
ਦੇਖੋ, ਬਹੁਤ ਸਾਰੀਆਂ ਔਰਤਾਂ ਜਦੋਂ ਉਹਨਾਂ ਅਹੁਦਿਆਂ ਤੇ ਪਹੁੰਚਦੀਆਂ ਨੇ, ਉਹਨਾਂ ਦੇ ਅਧੀਨ ਮਰਦ ਹੀ ਹੁੰਦੇ ਨੇ ਬਹੁਤੀ ਵਾਰ। ਉਹ ਇੱਕ ਸਿਚੁਏਸ਼ਨ ਅਜਿਹੇ ਚੋਂ ਲੰਘਦੀਆਂ ਨੇ ਜਿੱਥੇ ਉਹਨਾਂ ਨੇ ਘਰ ਅੰਦਰਲੇ ਆਪਣੇ ਪਤੀ ਨਾਲ, ਆਪਣੇ ਸਹੁਰਾ ਸਾਹਿਬ ਨਾਲ, ਤਾਂ ਆਪਣੇ ਇੱਥੇ ਅਧੀਨ ਕੰਮ ਕਰਦੇ ਮਰਦਾਂ ਨਾਲ, ਉਹ ਇੱਕ ਅਜਿਹੇ ਸਮਾਜ ਵਿੱਚ ਘਿਰੀ ਹੈ ਜਿਨ੍ਹਾਂ ਦੇ ਵਿੱਚ ਅਜੇ ਤੱਕ ਉਹੀ ਸੋਚ ਹੈ ਕਿ ਔਰਤ ਸਾਡੇ ਉੱਪਰ ਨਹੀਂ ਬੈਠ ਸਕਦੀ ਅਹੁਦੇ ਤੇ।
ਸੋ ਮੈਂ ਇੱਕ ਪ੍ਰੋਫੈਸਰ ਹੋਣ ਦੇ ਨਾਤੇ ਇਸ ਥਾਂ ਤੇ ਮੈਂ ਇਹ ਸਾਰਾ ਕੁਝ ਹੰਢਾਇਆ ਤੇ ਮੈਂ ਸਮਝ ਸਕਦੀ ਹਾਂ ਕਿ ਇੱਕ ਸਾਡਾ, ਮੈਂ ਬਹੁਤ ਇੱਜ਼ਤ ਕਰਦੀ ਹਾਂ, ਜੇ ਦਰਜਾ ਚਾਰ ਕਰਮਚਾਰੀ ਵੀ ਉਹ ਰਤਾ ਕੁ ਔਖਾ ਮਹਿਸੂਸ ਕਰਦਾ ਕਿ ਮੈਂ ਇੱਕ ਔਰਤ ਦੇ ਹੇਠਾਂ ਕੰਮ ਕਿਉਂ ਕਰ ਰਿਹਾ, ਜੋ ਕਿ ਸਾਨੂੰ ਭਾਵੇਂ ਸਿੱਧੇ ਤੌਰ ਤੇ ਨਾ ਵੀ ਕਹਿਣ, ਜੋ ਉਹਨਾਂ ਦੀ ਫੀਲਿੰਗ ਜੋ ਅਸੀਂ ਸਮਝ ਸਕਦੇ ਹਾਂ, ਜਾਂ ਉਹਨਾਂ ਚੋਂ ਕਈਆਂ ਦੀਆਂ ਔਰਤਾਂ ਜਿਵੇਂ ਦੱਸਦੀਆਂ ਨੇ ਕਿ ਸਾਨੂੰ ਘਰ ਵਿੱਚ ਸਾਡੇ ਨਾਲ ਮਾੜੀ ਸ਼ਬਦਾਵਲੀ ਬੋਲੀ ਗਈ ਆ, ਇਸ ਤਰੀਕੇ ਦਾ ਤੁਸੀਂ ਸਮਝ ਸਕਦੇ ਹੋ ਕਿ ਉਸ ਬੰਦੇ ਦੀ ਮੈਂਟੈਲਿਟੀ, ਉਹਦੇ ਲਈ ਕਿੰਨਾ ਔਖਾ ਹੈ ਕਿ ਇੱਕ ਔਰਤ ਅਫਸਰ ਦੇ ਥੱਲੇ ਕੰਮ ਕਰਨਾ। ਸੋ ਉਹ ਚੀਜ਼ਾਂ ਦੀ ਅਜੇ ਹੌਲੀ ਹੌਲੀ ਤਬਦੀਲੀ ਹੋਣੀ ਜੇ, ਪਰ ਹੋਏਗੀ ਜ਼ਰੂਰ, ਪਰ ਸਮਾਂ ਲੱਗੇਗਾ। ਮੈਨੂੰ ਲੱਗਦਾ ਕਿ ਸਾਨੂੰ ਇਹ ਜਾਰੀ ਰੱਖਣਾ ਚਾਹੀਦਾ ਕਿਉਂਕਿ ਇਹ ਤਬਦੀਲੀ ਇੱਕ ਰਾਤ 'ਚ ਨਹੀਂ ਆਣੀ, ਹੌਲੀ ਹੌਲੀ ਜ਼ਰੂਰ ਇਹਦੇ 'ਚ ਤਬਦੀਲੀ ਦਿਸੇਗੀ।
ਜਾਨੀ ਮਤਲਬ ਸਿੱਖਿਆ ਜਿਹੜੀ ਹੈ ਕਿਤੇ ਨਾ ਕਿਤੇ ਤਬਦੀਲੀ ਲੈ ਕੇ ਆਏਗੀ, ਸਮਾਂ ਲੱਗ ਸਕਦਾ ਹੈ।
ਬਿਲਕੁਲ, ਪਰ ਉਹ ਸਿੱਖਿਆ ਦੇ ਵਿੱਚ ਵੀ ਔਰਤ ਦਰਅਸਲ ਜਕੜੀ ਕਈ ਵਾਰ ਮਜਬੂਰੀ ਵਸ ਪਹਿਲ ਦੇ ਜਾਂਦੀ ਹੈ ਕਿ ਮੇਰਾ ਪਤੀ ਜੇ ਅਗਾਂਹ ਲੰਘਦਾ ਤਾਂ ਚਲੋ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ। ਸੋ ਹਾਲੇ ਵੀ ਉਹ ਹਿੱਸਾ ਕੁਰਬਾਨੀ ਦਾ ਜੇ ਜਿਹੜੀ ਭਾਰੀ ਗਿਣਤੀ ਔਰਤਾਂ ਅੱਜ ਵੀ ਨੌਕਰੀਆਂ ਛੱਡ ਰਹੀਆਂ ਨੇ, ਬੱਚੇ ਪਾਲਣ ਲਈ ਵੀ ਪਿਛਾਂਹ ਹੋ ਜਾਂਦੀਆਂ ਨੇ। ਸੋ ਉਹ ਪੜ੍ਹਾਈ ਤਾਂ ਭਾਵੇਂ ਕਰ ਲਈ, ਪਰ ਉਹਦਾ ਅਸਲ ਜਿੱਥੇ ਲਾਣਾ ਸੀ ਉਸ ਥਾਂ ਤੇ ਕਿਤੇ ਨਾ ਕਿਤੇ ਅਜਿਹੇ ਟੱਬਰਾਂ 'ਚ ਪਿਸ ਕੇ ਰਹਿ ਜਾਂਦੀ ਹੈ ਜਿਨ੍ਹਾਂ ਦੀ ਸੋਚ ਹੈ ਕਿ ਅਸੀਂ ਔਰਤ ਨੂੰ ਅੱਗੇ ਨਹੀਂ ਪੜ੍ਹਨ, ਕੰਮ ਨਹੀਂ ਕਰਨ ਦੇਣਾ ਜਾਂ ਪੜ੍ਹਨ ਨਹੀਂ ਦੇਣਾ, ਘਰ ਦਾ ਕੰਮ ਸਾਂਭੇ, ਬੱਚੇ ਸਾਂਭੇ। ਜਿਵੇਂ ਬਾਕੀ ਦੁਨੀਆ ਵਿੱਚ ਉਹ ਵਾਰੀ ਵੰਡਦੇ ਨੇ, ਸਾਰੇ ਕੰਮ ਕਰਦੇ ਬਰਾਬਰ ਕਰਦੇ ਨੇ, ਬੱਚੇ ਬਰਾਬਰ ਦੇ ਪਾਲਦੇ ਨੇ, ਉਹ ਸਾਡੇ ਅਜੇ ਓਨੀ ਡੂੰਘੀ ਸੋਚ ਨਹੀਂ ਗਈ। ਹਾਲਾਂਕਿ ਕਈ ਅਸੀਂ ਦੇਖ ਰਹੇ ਹਾਂ ਬੈਂਗਲੌਰ ਦੇ ਵਿੱਚ ਹੋਏ ਜਾਂ ਮੁੰਬਈ ਵਿੱਚ ਹੋਏ, ਕਈ ਥਾਂ ਤੇ ਇਸ ਤਰ੍ਹਾਂ ਦਾ ਹੈ ਕਿ ਜੇ ਬੰਦਾ ਕੰਮ ਤੇ ਗਿਆ ਤੇ ਔਰਤ ਨੇ ਬਣਾਇਆ, ਜੇ ਔਰਤ ਕੰਮ ਤੇ ਗਈ ਤਾਂ ਬੰਦਾ ਕਿਚਨ ਦਾ ਕੰਮ ਆਰਾਮ ਨਾਲ ਕਰਦਾ, ਕੋਈ ਇਹੋ ਜਿਹੀ ਦਿੱਕਤ ਹੈ ਨਹੀਂ।
ਜੀ
ਪਰ ਹੌਲੀ ਹੌਲੀ ਤਬਦੀਲੀ ਆਏਗੀ।
ਮੈਮ, ਲਗਾਤਾਰ ਜਿਹੜੇ ਆ ਤਲਾਕ ਦੇ ਕੇਸ ਵੱਧ ਰਹੇ ਹੈਗੇ ਤੇ ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾਂਦਾ ਹੈਗਾ ਕਿ ਔਰਤਾਂ ਜਿਹੜੀਆਂ ਨੇ ਪੜ੍ਹ ਲਿਖ ਗਈਆਂ ਨੇ ਤੇ ਤਾਂ ਕਰਕੇ ਤਲਾਕ ਦੇ ਕੇਸ ਵੱਧ ਰਹੇ ਆ। ਕੀ ਕਹਿਣਾ ਚਾਹੁੰਦੇ ਹੋ?
ਅਠਾਹਠ ਫੀਸਦ ਔਰਤਾਂ ਅੱਜ ਦੇ ਦਿਨ ਵੀ, ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਅੰਕੜੇ ਨੇ, ਮੇਰੇ ਨਹੀਂ, ਕਿ ਅਜੇ ਵੀ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ। ਹੁਣ ਉਹਦੇ ਵਿੱਚ ਘਰੇਲੂ ਹਿੰਸਾ ਔਰਤ ਸ਼ਿਕਾਰ ਹੋ ਰਹੀ, ਉਹ ਵੀ ਆਪਣੇ ਹੀ ਮਰਦ ਤੋਂ, ਜਿਹਦੇ ਵਿੱਚ ਸੈਂਤੀ ਤੋਂ ਇਕਤਾਲੀ ਫੀਸਦ ਬੇਟੀਆਂ ਨੇ ਜਿਹੜੀਆਂ ਆਪੋ ਆਪਣੇ ਘਰਾਂ ਵਿੱਚ, ਨਾਬਾਲਗ ਬੇਟੀਆਂ ਜਿਹੜੀਆਂ ਪਿਤਾ ਤੋਂ, ਚਾਚੇ ਤੋਂ, ਤਾਏ ਤੋਂ, ਕਜ਼ਨ ਬ੍ਰਦਰਸ ਤੋਂ ਸਰੀਰਕ ਸ਼ੋਸ਼ਣ ਸਹਿ ਚੁੱਕੀਆਂ ਨੇ। ਇਹ ਮੇਰੇ ਨਹੀਂ ਅੰਕੜੇ, ਡਬਲਿਊ ਐਚ ਓ ਦੇ। ਇਹ ਸਾਰਾ ਕੁਝ ਜਾਣਦੇ ਬੁੱਝਦੇ ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਕਿੱਥੇ ਅਸੀਂ ਖੜ੍ਹੇ ਹਾਂ। ਤੇ ਇੱਥੇ ਗੱਲ ਕਰੀਏ ਕਿ ਤਲਾਕ ਸਿਰਫ ਔਰਤ ਦੇ ਕਹਿਣ ਨਾਲ ਹੋ ਜਾਂਦਾ ਕਿ ਉਹ ਪੜ੍ਹੀ ਲਿਖੀ ਹੈ ਜਾਂ ਆਪਣੇ ਹੱਕਾਂ ਲਈ ਆਵਾਜ਼ ਚੁੱਕਦੀ ਹੈ। ਭਈ ਤਾੜੀ ਵੀ ਕਦੇ ਇੱਕ ਹੱਥ ਨਾਲ ਵੱਜੀ ਜੇ।
ਜੇ ਹੁਣ ਇੰਨੀ ਵੱਡੀ ਅਸੀਂ ਈਗੋ ਬਲੋਟ ਕਰ ਲਈਏ ਬੰਦੇ ਨੇ, ਜਾਂ ਔਰਤ ਕਵੇ ਕਿ ਮੈਂ ਹੋਰ ਜ਼ੁਲਮ ਨਹੀਂ ਸਹਿਣਾ ਭਾਈ, ਮੈਂ ਉਹਦੇ ਨਾਲੋਂ ਆਜ਼ਾਦ ਚੰਗੀ, ਮੈਂ ਆਪਣਾ ਆਪ ਰਹਿ ਸਕਦੀ ਹਾਂ, ਮੇਰੇ ਕੋਲ ਵੀ ਇਹੋ ਜ਼ਿੰਦਗੀ ਹੈ, ਮੈਂ ਇਕੱਲੀ ਰਹਿਣਾ, ਮੈਂ ਘੱਟੋ ਘੱਟ ਜੀ ਤਾਂ ਲਵਾਂ, ਇਨਸਾਨ ਦੀ ਜ਼ਿੰਦਗੀ ਜੀ ਲਵਾਂ। ਸੋ ਇਹ ਚੀਜ਼ਾਂ ਨੇ ਜਿਹੜੀਆਂ ਹੌਲੀ ਹੌਲੀ ਅਵੇਅਰਨੈਸ ਨਾਲ ਜ਼ਰੂਰ ਘਰ ਟੁੱਟਣੇ ਸ਼ੁਰੂ ਹੋਏ ਨੇ। ਪਰ ਉਹਦੇ ਵਿੱਚ ਮੈਂ ਸੌ ਫੀਸਦ ਕਹੋਗੇ ਤੁਸੀਂ ਵੀ ਔਰਤ ਦਾ ਹੀ ਕਸੂਰ ਹੈ, ਬਿਲਕੁਲ ਗਲਤ ਹੈ। ਕਦੇ ਜਾ ਕੇ ਦੇਖੋ, ਸਾਡੇ ਕੋਲ ਵੀ ਹਸਪੀਟਲਸ ਵਿੱਚ ਆਉਂਦੀਆਂ ਨੇ ਜਿਨ੍ਹਾਂ ਦੇ ਲਾਸਾਂ ਪਈਆਂ ਪਿੱਠ ਦੇ ਉੱਤੇ, ਇੰਨੀ ਬੁਰੀ ਤਰ੍ਹਾਂ ਕੁੱਟਮਾਰ ਖਾ ਕੇ ਆਉਂਦੀਆਂ ਨੇ। ਅਸੀਂ ਕੇਸ ਦੇਖਿਆ ਹੋਇਆ ਜਿੱਥੇ ਪ੍ਰੈਸ ਗਰਮ ਕਰਕੇ ਉਹਦੀ ਪਿੱਠ ਪਿੱਛੇ ਵੀ ਲਾਈ ਹੋਈ ਹੈ, ਸਿਰਫ ਇਸ ਕਾਰਨ ਕਿ ਤੂੰ ਧੀ ਜੰਮੀ ਹੈ। ਅੱਜ ਦੇ ਦਿਨ ਵੀ ਸਾਡੇ ਕੋਲ ਹਸਪੀਟਲ 'ਚ ਕੇਸ ਨੇ ਕਿ ਬੇਟੀ ਜੰਮੀ ਜਦੋਂ ਹੁੰਦੀ ਹੈ ਤੇ ਇੱਥੇ ਗਾਲੀ ਗਲੋਚ ਕਰਦੇ ਪਿਓ ਆਉਂਦੇ ਨੇ ਤੇ ਉਹ ਕਹਿ ਦਿੰਦੇ ਨੇ ਆਪਣੇ ਘਰ ਲੈ ਜਾਓ ਇਹਨੂੰ, ਅਸੀਂ ਤਾਂ ਦਿੱਤਾ ਤਲਾਕ, ਜਾਓ, ਨਹੀਂ ਰੱਖਣੀ ਕਿਉਂਕਿ ਇਹਨੇ ਕੁੜੀ ਜੰਮੀ ਹੈ। ਅੱਜ ਮੈਂ ਦੋ ਹਜ਼ਾਰ ਚੌਵੀ ਸੰਨ ਦੀ ਗੱਲ ਕਰ ਰਹੀ ਹਾਂ, ਇਸ ਤਰ੍ਹਾਂ ਦੇ ਸਾਡੇ ਮਰੀਜ਼ ਪਏ ਨੇ।
ਜੀ ਜੀ
ਸੋ ਇਹ ਹਾਲਾਤ ਦੇ ਵਿੱਚ ਮੈਨੂੰ ਦੱਸੋ ਕਿ ਜੇ ਹੁਣ ਔਰਤ ਖੜੀ ਹੁੰਦੀ ਹੈ ਵੀ ਜਾਂ ਤਾਂ ਮੈਂ ਸਾਰੀ ਉਮਰ ਐਂ ਇੱਕ ਛੁੱਟੜ ਦੀ ਜ਼ਿੰਦਗੀ ਬਿਤਾਵਾਂ ਤੇ ਜਾਂ ਭਾਈ ਮੈਂ ਵੀ ਜ਼ਿੰਦਗੀ ਜੀ ਲੈਂਦੀ ਹਾਂ, ਤੂੰ ਅਲੱਗ ਜੀ, ਮੈਂ ਅਲੱਗ ਜੀਨੀ। ਸੋ ਇਹ ਸੋਚ ਜੇ ਖੜੀ ਹੋਈ ਹੈ ਤਾਂ ਮੁਬਾਰਕ ਕਦਮ ਹੈ ਕਿ ਸ਼ੁਕਰ ਹੈ।
ਜੀ
ਮੈਂ ਨਹੀਂ ਕਹਿ ਰਹੀ ਕਿ ਘਰ ਤੋੜੋ, ਮੈਂ ਸਲਾਹ ਹਮੇਸ਼ਾ ਇਹੋ ਦਿੰਦੀ ਹਾਂ ਕਿ ਤੋੜਨਾ ਸੌਖਾ ਜੇ, ਨਿਭਾਉਣਾ ਔਖਾ ਹੈ। ਸੋ ਕੋਸ਼ਿਸ਼ ਕਰੀਏ ਜੇ ਮਾੜੀ ਮੋਟੀ ਕਿੜਕਿੜ ਹੋ ਵੀ ਰਹੀ ਹੈ ਤਾਂ ਨਿਭਾ ਕੇ ਜ਼ਿਆਦਾ ਮਜ਼ਾ ਆਉਂਦਾ ਜੇ, ਤੋੜ ਕੇ ਆਪਾਂ ਕਵਾਂਗੇ ਕੋਈ ਹੋਰ ਲੱਭ ਲਵਾਂਗੇ, ਉਹ ਵੀ ਉਸੇ ਤਰ੍ਹਾਂ ਦਾ ਹੀ ਹੋਣਾ।
ਜੀ
ਸੋ ਆਪਾਂ ਸੁਧਾਰੀਏ ਨਾ ਇੱਕ ਦੂਜੇ ਨੂੰ, ਇੱਕ ਦੂਜੇ ਦੀਆਂ ਮਾੜੀਆਂ ਚੀਜ਼ਾਂ ਥੋੜ੍ਹੀ ਜਿਹੀਆਂ ਨਜ਼ਰਅੰਦਾਜ਼ ਕਰ ਲਈਏ, ਜ਼ਿੰਦਗੀ ਖੂਬਸੂਰਤ ਹੋ ਜਾਂਦੀ ਹੈ।
ਜੀ ਮੈਮ, ਜਾਂਦੇ ਜਾਂਦੇ ਔਰਤਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ ਤੇ ਨਾਲ ਹੀ ਜਿਹੜਾ ਮਰਦਾਂ ਨੂੰ ਵੀ ਇੱਕ ਸੁਨੇਹਾ ਦਿਓ ਕਿ ਉਹ ਔਰਤਾਂ ਦੀ ਜਿਹੜੇ ਇੱਜ਼ਤ ਕਰਦੇ ਰਹਿਣ।
ਮੈਨੂੰ ਲੱਗਦਾ ਹੈ ਕਿ ਮੈਂ ਤਾਂ ਉਸ ਅਹੁਦੇ ਤੇ ਅਜੇ ਪਹੁੰਚੀ ਨਹੀਂ ਕਿ ਕਿਸੇ ਨੂੰ ਸਿੱਖਿਆ ਦੇ ਸਕਾਂ। ਮੈਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਜਿਸ ਦੇ ਕੁੱਖੋਂ ਜਨਮ ਲਿਆ ਹੋਵੇ ਉਹ ਮੁਹੱਬਤ, ਜ਼ਰਾ ਦੋ ਮਿੰਟ ਜ਼ਿੰਦਗੀ ਦੇ ਵਿੱਚ ਦੋ ਮਿੰਟ ਸੋਚਿਓ ਕਿ ਉਹਨੇ ਆਖਰ ਨੌ ਮਹੀਨੇ ਢਿੱਡ 'ਚ ਰੱਖ ਕੇ ਆਪਣਾ ਲਹੂ ਦੇ ਨਾਲ ਤੁਹਾਨੂੰ ਪਾਲਿਆ ਤੇ ਫਿਰ ਜੋ ਸੁਪਨੇ ਤੁਹਾਡੇ ਸੰਜੋਏ ਨੇ ਉਸੇ ਦੇ ਦੁੱਧ ਦੇ ਵਿੱਚੋਂ ਹੀ ਆਏ ਨੇ। ਸੋ ਉਹ ਮੁਹੱਬਤ ਜਿਹੜੀ ਉੱਥੇ ਨਿਸਵਾਰਥ ਸੀ, ਉਸ ਦੀ ਜ਼ਾਤ ਵਾਲੀ ਨਾਲ ਥੋੜ੍ਹਾ ਜਿਹਾ ਪਿਆਰ ਤੇ ਮੁਹੱਬਤ, ਥੋੜ੍ਹੀ ਜਿਹੀ ਕਦਰ ਕਰ ਦਿੱਤੀ ਜਾਵੇ, ਹਰ ਇੱਕ ਨੂੰ ਚੰਗਾ ਲੱਗਦਾ। ਬਿਲਕੁਲ ਇੰਝ ਹੀ ਮੈਂ ਹਰ ਬੇਟੀ ਨੂੰ ਵੀ ਕਹਾਂਗੀ ਕਿ ਜੋ ਆਪਣੇ ਲਈ ਸੋਚਦੇ ਹੋ ਕਿ ਮੈਨੂੰ ਚੰਗਾ ਕੋਈ ਕਵੇ, ਤਾਂ ਫਿਰ ਉਸੇ ਤਰ੍ਹਾਂ ਦੂਸਰਾ ਵੀ ਉਹ ਚੀਜ਼ ਮੰਗਦਾ ਹੈ। ਸੋ ਜੇ ਇੱਕ ਦੂਜੇ ਵਿੱਚ ਊਣਤਾਈਆਂ ਲੱਭਣ ਦੀ ਥਾਂ ਤੇ ਅਸੀਂ ਸਿਰਫ ਇਹ ਸੋਚ ਲਈਏ ਕਿ ਜ਼ਿੰਦਗੀ ਤੋਰਨੀ ਹੈ, ਵਧੀਆ ਤੋਰਨੀ ਹੈ, ਕੁਝ ਚੀਜ਼ਾਂ ਤੁਹਾਡੀਆਂ ਛੱਡੀਆਂ, ਕੁਝ ਤੁਸੀਂ ਮੇਰੀਆਂ ਛੱਡੋ, ਆਓ ਅਸੀਂ ਰਲ ਮਿਲ ਕੇ ਤੁਰਦੇ ਹਾਂ, ਜ਼ਿੰਦਗੀ ਖੂਬਸੂਰਤ ਹੋ ਜਾਏਗੀ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
ਦਰਸ਼ਕੋ, ਵਾਕਈ ਜੇਕਰ ਅਸੀਂ ਵਧੀਆ ਸਮਾਜ ਨੂੰ ਸਿਰਜਣਾ ਹੈਗਾ ਤੇ ਮਰਦ ਅਤੇ ਔਰਤ ਦੋਵੇਂ ਮਿਲ ਕੇ ਜਿਹੜਾ ਹੈ ਕਦਮ ਨਾਲ ਕਦਮ ਮਿਲਾ ਕੇ ਅੱਗੇ ਵਧਦੇ ਜਾਣਗੇ ਤਾਂ ਅਸੀਂ ਵਧੀਆ ਸਮਾਜ ਸਿਰਜ ਸਕਦੇ ਹਾਂ। ਸਾਨੂੰ ਇਹ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਇੱਕ ਤਬਕੇ ਨੂੰ ਦਬਾ ਕੇ ਰੱਖੀਏ ਤੇ ਦੂਜੇ ਨੂੰ ਜਿਹੜਾ ਉਤਾਂਹ ਉਠਾ ਕੇ ਰੱਖੀਏ। ਜੇਕਰ ਦੋਵਾਂ ਨੂੰ ਬਰਾਬਰ ਰੱਖਾਂਗੇ ਤਾਂ ਵਧੀਆ ਸਮਾਜ ਸਿਰਜਿਆ ਜਾਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।
ਸਾਡੇ ਕੋਲ ਵੀ ਹਸਪੀਟਲਸ ਵਿੱਚ ਆਉਂਦੀਆਂ ਨੇ ਜਿਨ੍ਹਾਂ ਦੇ ਲਾਸਾਂ ਪਈਆਂ ਪਿੱਠ ਦੇ ਉੱਤੇ, ਇੰਨੀ ਬੁਰੀ ਤਰ੍ਹਾਂ ਕੁੱਟਮਾਰ ਖਾ ਕੇ ਆਉਂਦੀਆਂ ਨੇ। ਅਸੀਂ ਕੇਸ ਦੇਖਿਆ ਹੋਇਆ ਜਿੱਥੇ ਪ੍ਰੈਸ ਗਰਮ ਕਰਕੇ ਉਹਦੀ ਪਿੱਠ ਪਿੱਛੇ ਵੀ ਲਾਈ ਹੋਈ ਹੈ, ਸਿਰਫ ਇਸ ਕਾਰਨ ਕਿ ਤੂੰ ਧੀ ਜੰਮੀ ਹੈ। ਅੱਜ ਦੇ ਦਿਨ ਵੀ ਸਾਡੇ ਕੋਲ ਹਸਪੀਟਲ 'ਚ ਕੇਸ ਨੇ ਕਿ ਬੇਟੀ ਜੰਮੀ ਜਦੋਂ ਹੁੰਦੀ ਹੈ ਤੇ ਇੱਥੇ ਗਾਲੀ ਗਲੋਚ ਕਰਦੇ ਪਿਓ ਆਉਂਦੇ ਨੇ ਤੇ ਉਹ ਕਹਿ ਦਿੰਦੇ ਨੇ ਆਪਣੇ ਘਰ ਲੈ ਜਾਓ ਇਹਨੂੰ, ਅਸੀਂ ਤਾਂ ਦਿੱਤਾ ਤਲਾਕ, ਜਾਓ, ਨਹੀਂ ਰੱਖਣੀ ਕਿਉਂਕਿ ਇਹਨੇ ਕੁੜੀ ਜੰਮੀ ਹੈ। ਅੱਜ ਮੈਂ ਦੋ ਹਜ਼ਾਰ ਚੌਵੀ ਸੰਨ ਦੀ ਗੱਲ ਕਰ ਰਹੀ ਹਾਂ। ਇਸ ਤਰ੍ਹਾਂ ਦੇ ਸਾਡੇ ਮਰੀਜ਼ ਪਏ ਨੇ। ਪਰ ਇੱਕ ਰਾਸ਼ਟਰਪਤੀ ਜਿਸ ਨੂੰ ਕਿ ਪੂਜਾ ਕਰਨ ਲਈ ਮੰਦਰ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ, ਇੱਕ ਛੇ ਮਹੀਨੇ ਦੀ ਬਾਲੜੀ ਜਿਸ ਦਾ ਉਹਦੇ ਪਿਤਾ ਨੇ ਬਲਾਤਕਾਰ ਕੀਤਾ ਤੇ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ, ਜਾਂ ਇੱਕ ਦੋ ਸਾਲ ਦੀ ਬਾਲੜੀ ਜਿਸ ਦਾ ਸਮੂਹਕ ਬਲਾਤਕਾਰ ਹੋ ਕੇ ਮਾਰਿਆ ਗਿਆ ਹੋਵੇ, ਜਾਂ ਉਹ ਮੁਲਕ ਜਿੱਥੇ ਇੱਕ ਜੱਜ ਕਵੇ ਮੈਨੂੰ ਇੱਛਾ ਮੌਤ ਦੇ ਦਿਓ ਕਿਉਂਕਿ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ, ਤੇ ਇਹ ਕਵੇ ਕਿ ਭਈ ਭਾਰਤ ਵਿੱਚ ਕੋਈ ਵੀ ਔਰਤ ਆਪਣਾ ਹੱਕ ਨਾ ਮੰਗ ਲੈਣਾ, ਇੱਥੇ ਨਿਆਂ ਨਹੀਂ ਜੇ ਮਿਲਦਾ। ਜਿੱਥੇ ਇੱਕ ਵਕੀਲ ਔਰਤ ਇਹ ਵੀਡੀਓ ਬਣਾ ਕੇ ਰੋ ਕੇ ਇਸ ਸਮਾਜ ਨੂੰ ਦੱਸੇ ਕਿ ਇੱਥੇ ਜੀ ਮੈਂ ਜੋ ਸਰਕਾਰੀ ਵਕੀਲ ਸੀ, ਮੇਰਾ ਉਸਨੇ ਇੱਕ ਨਹੀਂ ਦੋ ਵਾਰ ਚੀਰ ਹਰਨ ਕੀਤਾ। ਉਹ ਇੱਕ ਅਜਿਹੇ ਸਮਾਜ ਵਿੱਚ ਘਿਰੀ ਹੈ ਜਿਨ੍ਹਾਂ ਦੇ ਵਿੱਚ ਅਜੇ ਤੱਕ ਉਹੀ ਸੋਚ ਹੈ ਕਿ ਔਰਤ ਸਾਡੇ ਉੱਪਰ ਨਹੀਂ ਬੈਠ ਸਕਦੀ ਅਹੁਦੇ ਤੇ। ਸੋ ਮੈਂ ਇੱਕ ਪ੍ਰੋਫੈਸਰ ਹੋਣ ਦੇ ਨਾਤੇ ਇਸ ਥਾਂ ਤੇ ਮੈਂ ਇਹ ਸਾਰਾ ਕੁਝ ਹੰਢਾਇਆ ਤੇ ਮੈਂ ਸਮਝ ਸਕਦੀ ਹਾਂ ਕਿ ਇੱਕ ਸਾਡਾ, ਮੈਂ ਬਹੁਤ ਇੱਜ਼ਤ ਕਰਦੀ ਹਾਂ, ਜੇ ਦਰਜਾ ਚਾਰ ਕਰਮਚਾਰੀ ਵੀ ਉਹ ਰਤਾ ਕੁ ਔਖਾ ਮਹਿਸੂਸ ਕਰਦਾ ਕਿ ਮੈਂ ਇੱਕ ਔਰਤ ਦੇ ਹੇਠਾਂ ਕੰਮ ਕਿਉਂ ਕਰ, ਯਾਨੀ ਸਮੁੱਚੇ ਮਰਦ ਸਮਾਜ ਤੇ ਉਂਗਲ ਚੱਕਣੀ ਬਿਲਕੁਲ ਗਲਤ ਹੋਏਗੀ। ਮੈਂ ਗਿਣਦੀ ਹਾਂ ਕਿ ਥੋੜੀ ਗਿਣਤੀ ਜੇ ਜਿਹੜੇ ਇਹ ਮਾੜੀ ਸੋਚ ਵਾਲੇ ਨੇ, ਪਰ ਵੱਡੀ ਗਿਣਤੀ ਨੇ ਜਿਹੜੇ ਚੁੱਪ ਨੇ। ਮੁਸੀਬਤ ਇਹ ਹੈ ਕਿ ਚੁੱਪ ਨੇ। ਜੱਜ ਸਾਹਿਬਾਨ ਦੇ ਅਗੇਂਸਟ ਕੰਪਲੇਂਟ ਆਈ ਸੀ ਕਿ ਕਿਵੇਂ ਉਹਨਾਂ ਦੇ ਅਧੀਨ ਕੰਮ ਕਰਦੀ, ਕਿਵੇਂ ਉਹਦਾ ਵੀ ਸਰੀਰਕ ਸ਼ੋਸ਼ਣ ਉਹ ਕਰਦੇ ਰਹੇ। ਆਪਣੀ ਉਹਨਾਂ ਦੀ ਪੋਤਰੀ ਜਿੱਡੀ ਉਮਰ ਦੀ ਉਹ ਕੁੜੀ ਸੀ ਜਿਸ ਦਾ ਉਹਨਾਂ ਨੇ ਇਦਾਂ ਕੀਤਾ। ਦਿਲ ਦਹਿਲਦਾ ਜੇ ਉੱਥੇ ਜਦੋਂ ਤੁਸੀਂ ਚੀਜ਼ਾਂ ਪੜ੍ਹਦੇ ਹੋ ਕਿ ਇਹਦੀ ਜੋ ਮੈਂ ਤਾਂ ਚੀਜ਼ਾਂ ਬੋਲਦਿਆਂ ਵੀ ਕੰਬਦੀ ਹਾਂ ਕਿ ਇਹ ਮਰ ਜਾਏ ਉਸੇ ਵੇਲੇ ਦੂਜਾ ਵਿਆਹ ਕਰਾਓ, ਇਹ ਵਿਆਹ ਕੇ ਆਵੇ ਤਾਂ ਇਹਨੂੰ ਇੰਨਾ ਕੰਮ ਦਿਓ ਕਿ ਇਹਨੂੰ ਸੋਚਣ ਸਮਝਣ ਦੀ ਇਹਦੀ ਸ਼ਕਤੀ ਖਤਮ ਹੋ ਜਾਵੇ। ਜੇ ਇਹਦਾ ਪਤੀ ਮਰ ਜੇ ਤਾਂ ਸਾਰਾ ਰਿਸ਼ਤੇਦਾਰੀ ਵਿੱਚ ਵੀ ਤੁਸੀਂ ਯਾਨੀ ਉਹਦੇ ਨਾਲ ਹਮ ਬਿਸਤਰ ਹੋ ਸਕਦੇ ਨੇ ਕਿ ਉਹਨੂੰ ਉਹਨੇ ਮੁੰਡਾ ਪੈਦਾ ਕਰਨਾ ਹੀ ਹੈ। ਕਿ ਤੋੜਨਾ ਸੌਖਾ ਜੇ, ਨਿਭਾਉਣਾ ਔਖਾ। ਸੋ ਕੋਸ਼ਿਸ਼ ਕਰੀਏ ਜੇ ਮਾੜੀ ਮੋਟੀ ਕਿੜਕਿੜ ਹੋ ਵੀ ਰਹੀ ਹੈ ਤਾਂ ਨਿਭਾ ਕੇ ਜ਼ਿਆਦਾ ਮਜ਼ਾ ਆਉਂਦਾ ਜੇ, ਤੋੜ ਕੇ ਆਪਾਂ ਕਵਾਂਗੇ ਕੋਈ ਹੋਰ ਲੱਭ ਲਵਾਂਗੇ, ਉਹ ਵੀ ਉਸੇ ਤਰ੍ਹਾਂ ਦਾ ਹੀ ਹੋਣਾ। ਸੋ ਆਪਾਂ ਸੁਧਾਰੀਏ ਨਾ ਇੱਕ ਦੂਜੇ ਨੂੰ, ਇੱਕ ਦੂਜੇ ਦੀਆਂ ਮਾੜੀਆਂ ਚੀਜ਼ਾਂ ਥੋੜੀ ਜਿਹੀਆਂ ਨਜ਼ਰਅੰਦਾਜ਼ ਕਰ ਲਈਏ, ਜ਼ਿੰਦਗੀ ਖੂਬਸੂਰਤ ਹੋ ਜਾਂਦੀ ਹੈ।
ਜਿਸ ਦੇ ਕੁੱਖੋਂ ਜਨਮ ਲਿਆ ਹੋਵੇ। ਉਹ ਮੁਹੱਬਤ, ਜ਼ਰਾ ਦੋ ਮਿੰਟ ਜ਼ਿੰਦਗੀ ਦੇ ਵਿੱਚ ਦੋ ਮਿੰਟ ਸੋਚਿਓ ਕਿ ਉਹਨੇ ਆਖਰ ਨੌਂ ਮਹੀਨੇ ਢਿੱਡ 'ਚ ਰੱਖ ਕੇ ਆਪਣਾ ਲਹੂ ਦੇ ਨਾਲ ਤੁਹਾਨੂੰ ਪਾਲਿਆ ਤੇ ਫਿਰ ਜੋ ਸੁਪਨੇ ਤੁਹਾਡੇ ਸੰਜੋਏ ਨੇ, ਉਸੇ ਦੇ ਦੁੱਧ ਦੇ ਵਿੱਚੋਂ ਹੀ ਆਏ ਨੇ। ਸੋ ਉਹ ਮੁਹੱਬਤ ਜਿਹੜੀ ਉੱਥੇ ਨਿਸਵਾਰਥ ਸੀ, ਉਸ ਦੀ ਜ਼ਾਤ ਵਾਲੀ ਨਾਲ ਥੋੜ੍ਹਾ ਜਿਹਾ ਪਿਆਰ ਤੇ ਮੁਹੱਬਤ, ਥੋੜ੍ਹੀ ਜਿਹੀ ਕਦਰ ਕਰ ਦਿੱਤੀ ਜਾਵੇ।